ਕਲੇਰ ਸਾਹਿਬ, ਅਫਸਰ ਵੀ ਤਾਂ ਫਸ ਗਿਆ ਨਾ, ਵੀ ਜੇ ਮੰਨੇ ਤਾਂ ਇੱਧਰ ਵਾਲੇ ਪਾਸੇ ਫਸਦਾ, ਜੇ ਨਾ ਮੰਨੇ ਤਾਂ ਫਿਰ ਜੋ ਹਾਲ ਐਸਐਸਪੀ ਦਾ ਹੋਇਆ, ਜਿਹਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਇਹ ਕਹਿ ਕੇ ਸਸਪੈਂਡ ਕੀਤਾ ਗਿਆ ਕਿ ਇਹਨੇ ਡਿਊਟੀ ਦੇ ਵਿੱਚ ਕੁਤਾਹੀ ਕੀਤੀ ਹੈ, ਇਹਨੇ ਆਪਣਾ ਕੰਮ ਨਹੀਂ ਕੀਤਾ, ਫਿਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਇਹ ਸਾਰੇ ਕੇਸਿਸ ਇੱਕ ਤੋਂ ਬਾਅਦ ਇੱਕ ਹੋ ਰਹੇ ਹਨ? ਸਰਕਾਰਾਂ ਤੇ ਪੋਲੀਟੀਕਲ ਪਾਰਟੀਆਂ ਤਾਂ ਚਲੀਆਂ ਜਾਣਗੀਆਂ, ਉਹ ਸਾਈਡਲਾਈਨ ਹੋ ਜਾਣਗੀਆਂ, ਫਸੇਗਾ ਕੌਣ? ਅਫਸਰ।
ਤਾਂ ਮੈਂ ਤਾਂ ਹੀ ਬਾਰ-ਬਾਰ ਬੇਨਤੀ ਕਰ ਰਿਹਾ ਹਰਪ੍ਰੀਤ ਜੀ ਕਿ ਆਹ ਤਾਂ ਨਾ ਟੈਂਪਰੇਰੀ ਪ੍ਰੈਸ਼ਰ ਹੈ।
ਹੂੰ
ਅੱਜ ਤੋਂ 6 ਮਹੀਨੇ ਬਾਅਦ, ਮਤਲਬ ਮਈ ਜੂਨ ਤੋਂ ਬਾਅਦ ਸਰਕਾਰ ਖਤਮ ਹੈ, ਕਿਉਂਕਿ ਇਲੈਕਸ਼ਨ ਜਿੱਥੇ ਸੂਬੇ 'ਚ ਹੋਣੀ ਹੈ ਉੱਥੇ ਇਲੈਕਸ਼ਨ ਕਮਿਸ਼ਨ ਇੰਟਰਵੀਨ ਕਰ ਲੈਂਦੇ ਨੇ।
ਹੂੰ
ਜਿਹੜੀਆਂ ਸਾਰੀਆਂ ਮੇਨ ਪੋਸਟਾਂ ਹੁੰਦੀਆਂ ਨੇ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਹੁੰਦੀਆਂ ਨੇ, ਉਦੋਂ ਸਿਸਟਮ ਵੈਸੇ ਹੀ ਸੁਧਰ ਜਾਣਾ।
ਹੂੰ
ਸੋ ਇਹ 6 ਮਹੀਨੇ ਇਹ ਅਫਸਰ ਜਿਹੜੇ ਸਰਕਾਰ ਇਹਨਾਂ ਤੋਂ ਕਰਾ ਰਹੀ ਹੈ, ਹੁਣ ਤਾਂ 6 ਮਹੀਨੇ ਦੀ ਗੱਲ ਹੈ, ਪਰ ਜਿਹੇ ਜਿਹੇ ਕੰਮ ਇਹਨਾਂ ਤੋਂ ਹੋ ਗਏ, ਦੇਖੋ ਨਛੱਤਰ ਦੀ ਇਲੀਗਲ ਅਰੈਸਟ ਹਾਈ ਕੋਰਟ ਨੇ ਮੰਨੀ ਤਾਂ ਹੀ ਛੱਡਿਆ ਨਾ।
ਹੂੰ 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 ਹੂੰ
ਹੁਣ ਉਹਦੇ 'ਚ ਜਿਹੜੇ ਅਫਸਰ ਇਨਵੋਲਵ ਨੇ, ਚਾਹੇ ਡੀਆਈਜੀ ਹੋਣ, ਚਾਹੇ ਐਸਐਸਪੀ ਹੋਣ, ਚਾਹੇ ਸੀਆਈਏ ਦਾ ਪ੍ਰਭਜੀਤ ਹੋਵੇ, ਉਹਨਾਂ ਨੂੰ ਜਵਾਬਦੇਹੀ ਹਾਈ ਕੋਰਟ 'ਚ ਦੇਣੀ ਪਊ ਜਦੋਂ ਕੋਰਟ ਨੇ ਮੰਨ ਲਿਆ ਕਿ ਇਲੀਗਲ ਡਿਟੈਂਸ਼ਨ ਹੈ।
ਹੂੰ ਹੂੰ ਹੂੰ
ਤੇ ਜੇ ਹਾਈ ਕੋਰਟ ਦੇ ਵਿੱਚ ਇਹਨਾਂ ਦੇ ਖਿਲਾਫ ਹੁਣ ਜੋ ਕੋਈ ਫੈਸਲਾ ਕੋਰਟ ਨੇ ਲੈਣਾ ਹੈ, ਉਹ ਸਾਰੀ ਜ਼ਿੰਦਗੀ ਨਹੀਂ ਨਿਕਲਿਆ ਜਾਣਾ ਉਹ ਚੀਜ਼ਾਂ ਤੋਂ।
ਹੂੰ ਬਿਲਕੁਲ ਠੀਕ।
ਕੋਰਟ ਬਹੁਤ ਵੱਡੀ ਹੁੰਦੀ ਹੈ, ਸੰਵਿਧਾਨ ਬਹੁਤ ਵੱਡਾ ਹੈ। ਸੋ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿਣ, ਸਰਕਾਰ ਨੇ ਨਹੀਂ ਡਿਫੈਂਡ ਕਰਨਾ। aam aadmi party ਨੇ ਪੰਜਾਬ ਨੂੰ ਲੁੱਟਣਾ ਸੀ, ਲੁੱਟ ਲਿਆ ਇਹਨਾਂ ਨੇ, ਤੁਰਦੇ ਬਣਨਾ।
ਹੂੰ।